ਤੇ 12 ਕਿੱਲੋ ਦੁੱਧ ਤੇ ਇਹਦਾ ਮੁੱਲ ਕੀ ਕਰਨਾ ਬਾਈ ਆਪਾਂ?
ਇਹ ਵੀ 40,000 ਚ ਪਹੁੰਚ ਕਰਾ ਦੇਣੀ।
ਇਹ ਲੋ ਦੁੱਧ ਬਾਈ ਹਨਾ?
ਹਾਂਜੀ।
ਤੇ ਕੀ ਮੁੱਲ ਚ ਦੇਣੀ ਆਪਾਂ ਇਹ?
ਇਹ 40,000 ਚ ਪਹੁੰਚ ਕਰਾ ਦਿਆਂਗੇ।
ਲਓ ਜੀ ਮਿੱਤਰੋ, ਦੁੱਧ ਬਾਈ ਹਨਾ?
ਹਾਂਜੀ।
ਤੇ ਕੋਈ ਵੀ ਸੱਜਣ ਚੋ ਕੇ ਲੈ ਜੇ ਨਾ?
ਚੋ ਕੇ, ਚੋ ਕੇ ਦੋ ਟਾਈਮ।
ਤੇ 12 ਕਿੱਲੋ ਦੁੱਧ ਰਿਕਾਰਡ ਕਿਵੇਂ?
ਬਹੁਤ ਚੰਗਾ ਜੀ।
ਚੰਗਾ ਰਿਕਾਰਡ ਆ?
ਹਾਂਜੀ।
ਤੇ 12 13 ਆਪਾਂ ਕਿੰਨੇ ਦੀ ਦੇਣੀ ਹੈ ਬਾਈ?
30,000 ਦੀ ਜੀ।
30,000 ਦੀ ਬਾਈ ਕਹਿੰਦਾ ਆਪਾਂ ਇਹ।
ਇਹ 35,000 ਦੀ ਦੇਣੀ ਹੈ ਜੀ।
35,000 ਦੀ ਹੈ ਨਾ ਬਾਈ?
ਹਾਂਜੀ।
ਚਲੋ ਕੋਈ 12 ਕਿੱਲੋ ਦੁੱਧ ਤੇ ਇਹ ਕਿੰਨੇ ਦੀ ਦੇਣੀ ਆਪਾਂ?
ਇਹ ਵੀ 40,000 ਚ ਪਹੁੰਚ ਕਰਾ ਦੇਣੀ ਜੀ।
ਇਹਦੀ ਮਾਮਲੇ ਵਧੀਆ ਵਧੀਆ ਗਾਂ ਬਣ ਜਾਣਾ ਕਿ ਨਹੀਂ?
ਹਾਂਜੀ, ਹਾਂਜੀ।
ਜਿਹੜੇ ਹਿਸਾਬ ਨਾਲ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਗੋਗੇ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਚਾਰ ਨਗ ਕਵਰ ਕਰਕੇ ਦਿਖਾਵਾਂਗੇ। ਦੋ ਤਾਂ ਜਿਹੜੀਆਂ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਏ, ਇੱਕ ਬਾਈ ਕੋਲੇ ਜਰਸੀ ਵੱਛੀ ਆ, ਇੱਕ ਨੀਲੀ ਰਾਵੀ ਕੱਟੀ ਆ। ਸਾਰੀ ਜਾਣਕਾਰੀ, ਰੇਟ ਰੂਟ ਮੈਂ ਕਹਿੰਦਾ ਸਾਰਿਆਂ ਦੇ ਨਿੱਕੇ ਨਿੱਕੇ ਜਿਹੇ ਹੀ ਰਹਿਣੇ ਆ। ਸਾਰੀ ਗੱਲਬਾਤ ਕਰਦੇ ਆ। ਜਾਨਵਰ ਖਰੀਦਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਉਹਨੂੰ ਆਪਦੀ ਤਸੱਲੀ, ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ।
ਤੇ ਅੱਜ ਮੈਂ ਕਹਿੰਦਾ ਬਾਈ ਰੇਟ ਆਪਣੇ ਬਿਲਕੁਲ ਨਿੱਕੇ ਨਿੱਕੇ ਹੀ ਆ ਨਾ।
ਨਿੱਕੇ ਨਿੱਕੇ।
ਤੇ ਸਭ ਤੋਂ ਪਹਿਲਾਂ ਡੱਬੀ ਵੱਛੀ ਬਾਰੇ ਦੱਸ ਦਈਏ, ਕਿੰਨਵਾਂ ਸੂਆ ਸੂਈ ਆ, ਕਿੰਨਾ ਕੁ ਦੁੱਧ ਆ, ਕੀ ਇਹਦਾ ਰੇਟ ਰੂਟ ਬਾਈ?
ਦੂਜੇ ਸੂਏ ਦੂਜੇ ਸੂਏ 13 ਕਿੱਲੋ ਦੁੱਧ ਆ ਜੀ ਇਹਦੇ ਥੱਲੇ।
ਦੂਜਾ ਸੂਆ ਸੂਈ ਵੀ ਆ।
ਹਾਂਜੀ।
ਤੇ ਸੂਈ ਨੂੰ ਤਾਂ ਜਾਣੀ ਕਿ ਅਗਲਾ ਕਿੰਨਾ ਮਰਜ਼ੀ ਮੰਨ ਲਵੇ ਕਿ ਨਹੀਂ?
ਹਾਂਜੀ, ਹਾਂਜੀ।
ਤੇ 13 ਕਿੱਲੋ ਦੁੱਧ ਬਾਈ। ਹਾਂਜੀ। ਤੇ ਦੇਣੀ ਕਿੰਨੇ ਦੀ ਹੈ ਬਾਈ ਇਹ?
ਇਹ 40,000 ਚ ਪਹੁੰਚ ਕਰਾ ਦੇਣੀ।
40,000 ਚ।
ਹਾਂਜੀ।
ਬਾਈ ਤੋਰ ਕਰੀ। ਫਿਰ ਵੀ ਬਾਈ ਅੰਦਾਜ਼ਾ ਜਿਵੇਂ ਤੂੰ ਚਲੋ ਹਨਾ ਖਰੀਦੀ ਆ, ਕਿੰਨਾ ਕੁ ਟਾਈਮ ਹੋਇਆ ਉਸ ਸੂਈ ਨੂੰ ਬਾਈ?
ਇਹ 2-2.5 ਮਹੀਨੇ ਦੱਸ ਦਿੰਦਾ ਅਗਲਾ ਹੁਣ।
2-2.5 ਮਹੀਨੇ ਹਨਾ, ਅਗਲਾ ਦੱਸ ਦਿੰਦਾ ਜਿਵੇਂ ਹਨਾ। ਤੇ ਚੋਣ ਚਾਣ ਵੱਲੋਂ ਕਿਵੇਂ ਆ ਬਾਈ?
ਓਕੇ ਆ ਜੀ।
ਚੋਣ ਚਾਣ ਵੱਲੋਂ ਬਾਈ ਕਹਿੰਦਾ ਓਕੇ ਆ ਹਨਾ। ਬਾਕੀ ਤੋਰੇ ਤਾਰੇ ਵੱਲੋਂ ਓਕੇ ਆ। ਮੋੜ ਲਾ ਬਾਈ। ਥਣ ਥੁਣ ਬਹੁਤ ਸੋਹਣਾ ਹਨਾ।
ਹਾਂਜੀ।
ਤੇ ਬਾਕੀ ਚਵਾਈ ਕਰਕੇ ਵੀ ਦਿਖਾਵਾਂਗੇ, ਮੂੰਹ ਮਾ ਛੋਟਾ ਏ। ਤੇ
ਰੋਕ ਲਾ ਬਾਈ ਜੀ।
ਬਾਕੀ ਨਵਾਂ ਜਿਹਾ ਹਾਣ ਆ ਬਾਈ ਹਨਾ।
ਹਾਂਜੀ।
ਜੇ ਕੋਈ ਬੰਦਾ ਗਾਂਹ ਵਾਲੇ ਸੂਏ ਸਾਂਭ ਲੇ, ਵਧੀਆ ਵਧੀਆ ਗਾਂ ਬਣ ਜਾਣਾ ਕਿ ਨਹੀਂ?
ਹਾਂਜੀ, ਹਾਂਜੀ।
ਜਿਹੜੇ ਹਿਸਾਬ ਨਾਲ ਥਣ ਥੁਣ ਆ ਇਹਦਾ। ਤੇ 13 ਕਿੱਲੋ ਦੁੱਧ ਤੇ ਮੁੱਲ ਇਹਦਾ ਬਾਈ ਕੀਤਾ ਆਪਾਂ?
40,000 ਜੀ।
40,000।
ਹਾਂਜੀ।
ਬਸ ਠੀਕ ਆ ਨਾ ਬਾਈ। 40,000 ਕੱਲਾ ਮੁੱਲ ਆ ਕਿ ਪਹੁੰਚ ਵੀ ਲੈ ਵੀ 40,000 ਚ ਬਾਈ ਕਹਿੰਦਾ ਪਹੁੰਚ ਹੀ ਕਰਾ ਦਾਂਗੇ।
ਪਹੁੰਚ ਵੀ ਕਰਾ ਦਿਆਂਗੇ। ਹਾਂਜੀ।
ਏਦੂੰ ਘੱਟ ਤਾਂ ਕੁਛ ਨਹੀਂ ਮਿਲਣਾ ਬਾਈ ਕਿ ਨਹੀਂ?
ਐ ਮੋਗੇ ਵਰਗੀ ਚਵਾਈ ਆ।
ਕੋਈ ਸੱਜਰ ਤੇ ਹੀ ਪੈਸੇ ਲਾਉਂਦਾ, ਉਹ ਵੀ ਬਾਈ 13 14 ਹੀ ਦਿੰਦੀਆਂ ਕਿ ਨਹੀਂ?
ਹਾਂਜੀ।
ਤੇ ਬਾਈ ਉਸ ਤੋਂ ਬਾਅਦ ਕਾਲੀ ਵੱਛੀ ਤੇ ਆ ਦੂਜਾ ਸੂਆ।
ਇਹ ਵੀ ਦੂਜੇ ਸੂਏ ਆ ਜੀ। ਹਾਂਜੀ।
ਇਹਦਾ ਕਿੰਨੇ ਕੁ ਟਾਈਮ ਦਾ ਸੂਆ ਬਾਈ?
ਇਹਦਾ ਵੀ ਇੰਨਾ ਹੀ ਆ, 3-2.5 ਮਹੀਨਿਆਂ ਦਾ।
ਠੀਕ ਆ ਬਾਈ।
ਹਾਂਜੀ।
ਤੋਕੜਾਂ ਮੰਨ ਲਓ ਕੋਈ ਬੰਦਾ ਹਨਾ।
ਤੋਕੜਾ।
ਤੇ ਬਾਈ ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹ ਥੱਲੇ 12 ਕਿੱਲੋ ਜੀ।
12 ਕਿੱਲੋ।
ਹਾਂਜੀ।
ਤੇ 12 ਕਿੱਲੋ ਦੁੱਧ ਇਹ ਕਿੰਨੀ ਦੇਣੀ?
ਇਹ ਵੀ 40,000 ਚ ਪਹੁੰਚ ਕਰਾ ਦੇਣੀ ਹੈ।
ਬਸ ਠੀਕ ਹੈ, ਤੋਰ ਬਾਈ ਇਹਨੂੰ ਵੀ ਹਨਾ। ਤੇ ਇਹਦੀ ਵੀ ਬਾਈ ਕਹਿੰਦਾ ਆਪਾਂ 40 ਆ। ਬਾਈ ਥਣ ਫੁਣ ਭਾਂਡਾ ਭੁੰਡਾ ਬੜਾ ਸੋਹਣਾ, ਚਵਾਈ ਚੁਈ ਇਹਦੀ ਕਿਵੇਂ ਆ ਬਾਈ?
ਓਕੇ, ਓਕੇ ਦੋਵਾਂ ਦੀ।
ਦੋਵੇਂ ਓਕੇ ਚਵਾਈ ਵੱਲੋਂ।
ਹਾਂਜੀ।
ਆਪਾਂ ਚਵਾਈ ਦਾ ਬਾਈ ਕਹਿੰਦੇ ਆਪਾਂ ਕਰਕੇ ਵੀ ਦਿਖਾ ਦਾਂਗੇ, ਕੋਈ ਚੱਕਰ ਹੀ ਨਹੀਂ ਆਪਾਂ ਨੂੰ ਚਵਾਈ ਵਾਲਾ ਨਾ। ਤੇ ਆਹ ਦੇਖੋ ਨਾ ਤੁਸੀਂ ਤੋਰਾ ਤਾਰਾ ਵੀ, ਬਾਕੀ ਕੱਦ ਕੁੱਦ ਵੀ ਸੋਹਣਾ ਬਾਈ ਇਹਦਾ ਵੱਛੀ ਦਾ ਤਾਂ ਹਨਾ।
ਹਾਂਜੀ।
ਤੇ ਮੋੜ ਲਾ ਬਾਈ ਇਹਨੂੰ। ਇਹ ਆਹ ਦੇਖੋ ਤੁਸੀਂ ਫੇਸ ਫੂਸ ਦੀ ਕੁਆਲਿਟੀ ਹਨਾ। ਲੈ ਚੱਲ ਬਾਈ। ਇਹ ਚਾਰੇ ਥਣ ਇੱਕੋ ਜਿਹਾ ਬਾਈ ਕਿ ਨਹੀਂ?
ਇੱਕੋ ਜਿਹੇ, ਇੱਕੋ ਜਿਹੇ।
12 ਕਿਲੋ ਦੁੱਧ ਤੇ ਇਹ ਕਿੰਨੇ ਦੀ ਦੇਣੀ ਆਪਾਂ?
ਇਹ ਵੀ 40,000 ਚ ਪਹੁੰਚ ਕਰਾ ਦੇਣੀ ਜੀ।
ਇਹਦੀ ਵੀ ਪਹੁੰਚ ਹੋਊਗੀ 40,000 ਚ। ਲਓ ਵੀ ਮਿੱਤਰੋ ਹਨਾ, ਲੁੱਟ ਲਓ ਮੇਲਾ, 40,000 ਦੇ ਵਿੱਚ ਪਹੁੰਚ ਹੋ ਜਾਣੀ ਆ। ਉਹਦੇ ਚ ਬਾਈ 3000 ਦਾ ਕਿਰਾਇਆ ਹੀ ਪੈ ਜਾਣਾ ਬਾਈ ਕਿ ਨਹੀਂ?
ਹਾਂਜੀ।
ਤੇ ਉਹ ਸਮਝ ਲਓ ਅਗਲਾ ਛੋੜ ਸਮਝ ਲਓ।
ਹਾਂਜੀ।
ਤੇ ਜਾਂ ਅਗਲਾ ਇਹ ਸਮਝ ਲੈ ਵੀ ਹਨਾ ਵੀ ਆਪਦਾ ਫਾਇਦਾ ਹੋ ਗਿਆ, ਉਹਦੇ ਚ ਰੇਟ ਘਟ ਗਿਆ। ਕੋਈ ਨੇੜੇ ਵਾਲਾ ਬੰਦਾ ਆਉਂਦਾ ਉਹਨੂੰ 1000 2000 ਹੋ ਜਾ।
ਹਾਂਜੀ ਹਾਂਜੀ।
ਤੇ ਬਾਈ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਤੇ ਆ ਜਾ ਬਾਈ।
ਹਾਂਜੀ।
ਇਹਦੀ ਵੱਛੀ ਦੀ ਬਾਈ ਕਿੱਥੋਂ ਲੱਭ ਲਿਆਂਦੀ? ਬੜੀ ਸੋਹਣੀ ਆ ਹਨਾ।
ਇਹ 12-13 ਮਹੀਨਿਆਂ ਦੀ ਹੈ ਜੀ।
12-13 ਮਹੀਨਿਆਂ ਦੀ ਹੈ।
ਹਾਂਜੀ।
ਕਿਵੇਂ ਬਈ ਇਹਦੀ ਮਾਂ ਮੂੰਹ ਦਾ ਰਿਕਾਰਡ ਕਿਵੇਂ?
ਬਹੁਤ ਚੰਗਾ ਜੀ।
ਚੰਗਾ ਰਿਕਾਰਡ ਆ?
ਹਾਂਜੀ।
ਤੇ 12-13 ਮਹੀਨਿਆਂ ਦੀ ਊਂ ਬਾਈ ਮੇਰੇ ਹਿਸਾਬ ਨਾਲ weight ਪੂਰਾ ਹੀ ਆ, ਥੋੜਾ ਬਹੁਤਾ ਸੇਵਾ
ਹਾਂ, ਬਸ ਬੋਰੀ ਖੰਡ ਹੁਣ ਪਾ ਕੇ ਟੀਕਾ ਲੈ ਲੂਗੀ।
ਟੀਕਾ ਲੈ ਲੂਗੀ ਹਨਾ। ਓਨੀ ਉਹ ਨਹੀਂ ਵੀ ਆਪਾਂ ਲਿੱਸੀ ਫਿੱਕੀ ਨਹੀਂ ਕਹਿ ਸਕਦੇ ਹਨਾ।
ਹਾਂਜੀ।
ਬਾਈ ਤੋਰ ਇਹਨੂੰ ਇੱਕ ਵਾਰੀ ਹਨਾ। ਯਾਰ ਝੋਲੀ ਬਹੁਤ ਸੋਹਣੀ ਹੈ ਬਾਈ ਇਹਦੀ ਹਨਾ। ਆਹ ਦੇਖੋ ਤੁਸੀਂ ਹਨਾ, ਮੈਂ ਕਹਿੰਦਾ ਵੀ ਗੱਭਣ ਵੱਛੀਆਂ ਵਾਂਗੂ ਥਣ ਕਰੀ ਫਿਰਦੀ ਹੈ ਕਿ ਨਹੀਂ?
ਹਾਂਜੀ ਹਾਂਜੀ।
ਇਹ ਕੁਆਲਿਟੀ ਹੁੰਦੀ ਹੈ ਬਾਈ ਕਿ ਨਹੀਂ?
ਹਾਂਜੀ।
ਚਲ ਬਾਈ ਕਹਿੰਦਾ ਵੀ ਊਂ ਆਪਾਂ ਬਾਹਲਾ ਐਵੇਂ ਨਹੀਂ ਕਹਿ ਕੇ ਦੇਣਾ ਵੀ ਇੰਨੇ ਕਿਲੋ ਵਾਲੀ ਦੀ ਆ, ਵੀ ਚੰਗੀ ਹੈ ਇਹਦੀ ਮਾਂ ਕਿ ਨਹੀਂ? ਬਾਕੀ ਆਪ ਹੀ ਦੱਸੂਗੀ ਵੱਛੀ ਵੀ ਮੈਂ ਕੀ ਚੀਜ਼ ਆ ਕਿ ਨਹੀਂ। ਇਹ ਲਓ ਜੀ। ਬਾਕੀ ਬਾਈ ਮੇਰੇ ਹਿਸਾਬ ਨਾਲ ਆਹ ਠੰਡ ਠੰਡ ਜੀ ਦੇ ਮੌਸਮ 'ਚ ਹੀ ਥੋੜੀ ਜੀ ਖੁਰਾਕ ਪਾਈ ਜਾਵੇ ਤਾਂ ਇਹਨੇ ਬਣ ਜਾਣਾ ਇਹਨੇ ਕਿ ਨਹੀਂ?
ਹਾਂਜੀ। ਹਾਂਜੀ।
ਬਾਕੀ ਚਲੋ ਅਗਲਾ ਆਪਦੀ ਸਮਝ ਨਾਲ ਆ ਕਿ ਨਹੀਂ, ਜੇ ਕੋਈ ਥੋੜਾ ਹੋਰ ਭਾਰ weight ਪਾ ਲੂਗਾ ਤੇ ਦੁੱਧ ਦੁੱਧ ਚੰਗਾ ਦੇ ਜਾਂਦੀ ਹੈ ਹਨਾ।
ਹਾਂਜੀ।
ਤੇ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
ਇਹ 30,000 ਦੀ ਜੀ।
30,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ। ਝੋਲੀ ਝਾਲੀ ਦੇਖੋ, ਥਣ ਚਾਰ ਹੀ ਹੈ ਨਾ ਬਾਈ ਇਹਦੇ?
ਚਾਰ ਹੀ ਜੀ।
ਚਾਰ ਹੀ ਹੈ ਨਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਤੇ ਮੈਂ ਕਹਿੰਦਾ ਵੀ ਕੋਈ ਬੰਦਾ ਸਾਂਭ ਲੇ, ਜਰਸੀ ਦਾ ਬਾਈ ਕਰੇਜ ਬਹੁਤ ਆ ਕਿ ਨਹੀਂ?
ਹਾਂਜੀ।
ਅਗਲਾ ਕਹਿ ਦਿੰਦਾ ਵੀ ਜਰਸੀ ਜੇ ਇਹੋ ਜੀ ਲੈਣੀ ਆ ਤੇ 80-90 ਹਜ਼ਾਰ ਰੁਪਏ ਚਾਹੀਦਾ ਤਿਆਰ ਵਾਸਤੇ ਕਿ ਨਹੀਂ?
ਹਾਂਜੀ।
ਇਹਦੀ ਕੋਈ ਬੰਦਾ ਸੇਵਾ ਕਰ ਲਵੇ।
ਹਾਂਜੀ।
ਤੇ ਉਹ ਇਹਨੇ ਕਿਹੜਾ ਵੀ ਦਾਣਾ ਤਾਂ ਆਪਾਂ ਓਨਾ ਖਾਣਾ ਏ।
ਹਾਂਜੀ।
ਕੋਈ ਬੰਦਾ ਸੇਵਾ ਕਰ ਲਵੇ ਤੇ ਵਧੀਆ ਗਾਂ ਬਣ ਜਾਣੀ ਹੈ ਬਾਈ।
ਹਾਂਜੀ।
ਤੇ ਬਾਈ ਇਹਦੀ ਦੱਸ ਦੇ ਕਰਮ ਵਾਲੀ ਦੀ ਕੀ ਡਿਟੇਲ ਆ ਬਾਈ?
ਇਹ ਹੈਗੀ ਆ ਸਵਾ ਕੁ ਸਾਲ ਦੇ, 1.5 ਸਾਲ ਦੇ ਆਸੇ ਪਾਸੇ।
ਠੀਕ ਆ ਬਾਈ।
ਹਾਂਜੀ।
ਤੇ ਥਣ ਇਹਦੇ ਵੀ ਬਾਈ ਚਾਰ ਹੀ ਆ?
ਚਾਰ ਹੀ ਆ ਜੀ।
ਚਾਰ ਹੀ ਥਣ ਆ ਇਹਦੇ ਵੀ ਹਨਾ। ਇਹ ਆ ਵੀ ਦੇਖੋ ਹਨਾ, ਤੋਰ ਬਾਈ ਇਹਨੂੰ ਵੀ ਕਰੀ ਹਨਾ। ਕੱਟੀਆਂ ਮੈਂ ਕਹਿੰਦਾ ਬਾਈ ਅੱਗੇ ਆਪਾਂ ਕੱਟੀਆਂ ਦਾ ਯਾਰ ਵਾਹਵਾ ਟਾਈਮ ਬਾਅਦ ਆਈ ਹੈ ਕੱਟੀ ਆਪਣੇ ਕੋਲ ਹਨਾ।
ਹਾਂਜੀ।
ਪਾਲਦਾ ਹੀ ਨਹੀਂ ਕੋਈ ਕਿ ਨਹੀਂ?
ਹਾਂਜੀ।
ਤੇ ਬਾਕੀ ਮੱਥਾ ਮੱਥਾ ਸੋਹਣਾ ਚੌੜਾ ਬਾਈ ਹਨਾ।
ਹਾਂਜੀ।
ਥੋੜੀ ਜੀ ਸੇਵਾ ਭਾਲਦੀ ਆ ਉਹ ਕੱਟੀ ਕਿ ਨਹੀਂ?
ਹਾਂਜੀ।
ਕੋਈ ਸੇਵਾ ਕਰਨ ਵਾਲਾ ਲੈ ਜੇ। ਮਾੜਾ ਜਿਹਾ ਮੋੜ ਕੇ ਬਾਈ ਦਿਖਾਈ ਅੱਖਾਂ ਉੱਖਾਂ ਇਹਦੀਆਂ।
ਹਲੋ।
ਇਹ ਆਹ ਦੇਖ ਲਓ ਹਨਾ ਵੀ ਅੱਖ ਉੱਖ ਤੁਸੀਂ ਦੇਖੋ। ਬਾਕੀ ਜਿਹੜਾ ਕੁਛ ਹੈਗਾ ਤੁਹਾਡੇ ਸਾਹਮਣੇ ਆ ਕਿ ਨਹੀਂ? ਇਹ ਇੱਥੋਂ ਦੇਖ ਲਓ, ਤੋਰ ਲਾ ਬਾਈ ਇਹਨੂੰ।
ਇਹ ਫਿਰ ਬਾਈ ਅੱਜ ਕਿੰਨੇ ਦੀ ਦੇਣੀ ਹੈ ਬਾਈ?
ਇਹ 35,000 ਦੀ ਦੇਣੀ ਹੈ ਜੀ।
35,000 ਦੀ ਹੈ ਨਾ ਬਾਈ?
ਹਾਂਜੀ।
ਚਲੋ ਕੋਈ ਬੰਦਾ ਨੇੜੇ ਆਊਗਾ ਤੇ ਉਹਦਾ ਮਾਣ ਤਾਣ ਬਾਈ ਕਹਿੰਦਾ ਆਪਾਂ ਤੇ ਬਾਕੀ ਰੇਟ ਬਾਈ ਦੇ ਉਹੋ ਜਿਹੇ ਹੁੰਦੇ ਆ, 1000 2000 ਦਾ ਹੀ ਓਹਲਾ ਹੁੰਦਾ ਏ।
ਕਰ ਦਿਆਂਗੇ, ਕੋਈ ਨਹੀਂ। ਹਾਂਜੀ।
ਬਾਹਲਾ ਨਹੀਂ ਹੋਵੇ ਬਾਈ ਚ ਵੀ ਬਾਹਲੇ ਵਿੰਗ ਵਾਲ ਜੇ ਹੈ ਨਹੀਂਗੇ ਵੀ ਤੁਸੀਂ ਇਹਨੂੰ ਐਂ ਕਹੀ ਜਾਓਗੇ ਬਈ ਐਂ ਕਰ ਲੈ, ਐਂ ਕਰ ਲੈ।
ਹਾਂਜੀ। ਹਾਂਜੀ।
ਤੇ ਉਹੋ ਜਿਹਾ ਹਿਸਾਬ ਕਿਤਾਬ ਹੀ ਆ। ਤੇ ਚਲੋ ਕੋਈ ਬੰਦਾ ਨੇੜਲਾ ਆਉਂਦਾ, ਜਿਹਦੇ ਨਾਲ ਮੱਤ ਮਿਲਦੀ ਆ, ਮਾਣ ਤਾਣ ਹੋ ਜਾਂਦਾ ਹੁੰਦਾ ਬਾਈ ਕਿ ਨਹੀਂ?
ਹਾਂਜੀ ਹਾਂਜੀ।
ਤੇ ਬਾਈ ਆਪਾਂ ਕਰਾਈਏ ਚਵਾਈ ਹਨਾ?
ਹਾਂ ਚਲੋ ਆਜੋ।
ਉਹ ਬਾਈ ਨਿਆਣੇ ਨੂਣੇ ਦੀ ਕੋਈ ਲੋੜ ਨਹੀਂ ਹੈ।
ਨਾ ਜੀ ਨਾ।
ਮਾੜਾ ਜਿਹਾ ਹੋਰ ਹੱਕ ਲਾਈਨ ਉੱਪਰ ਇਹਨੂੰ ਥੋੜਾ ਜਿਹਾ ਬਾਈ ਇਹ, ਹਾਂ ਚਵਾਈ ਚੁਈ ਦੇਖ ਜਾਂਦੀ ਬਸ। ਥਣ ਥੁਣ ਬੜਾ ਸੋਹਣਾ ਲੱਗਿਆ ਯਾਰ ਕਰਮ ਵਾਲੀ ਨੂੰ ਹਨਾ।
ਹਾਂਜੀ।
ਦੁੱਧ ਤਾਂ ਬਾਈ ਅੱਗੇ ਵਾਂਗੂ ਹੀ ਹੈ ਨਾ, ਕੋਈ ਵੀ ਬੰਦਾ ਚੋ ਕੇ ਲੈ ਜੇ ਨਾ ਆਪਣੇ ਕੋਲੋਂ ਹਨਾ।
ਹਾਂਜੀ ਹਾਂਜੀ, ਚੋਗੇ ਬਾਈ, ਚੋਕੇ।
ਦੁੱਧ ਤਾਂ ਬਾਈ ਕਹਿੰਦਾ ਹੁੰਦਾ ਬਾਈ ਕੋਈ ਬੰਦਾ ਚੋ ਕੇ ਲੈ ਜਾਵੇ ਹਨਾ, ਬਾਅਦ ਚ ਕਹਿਣ ਨਾਲੋਂ, ਕਿਉਂਕਿ 5-4 ਕਿਲੋ ਵਾਲੀ ਦਾ ਤਾਂ ਹੋ ਜਾਂਦਾ, 13-14 ਕਿਲੋ ਵਾਲੀ ਦਾ ਤਾਂ ਇੰਨਾ ਨਹੀਂ ਚੱਲਦਾ ਹੁੰਦਾ ਕਿ ਨਹੀਂ?
ਹਾਂਜੀ ਹਾਂਜੀ। ਨਾ ਇੰਨਾ ਨਹੀਂ ਹੁੰਦਾ। ਹਾਂਜੀ
ਕਿਲੋ ਅੱਧੇ ਕਿਲੋ ਦਾ ਫਰਕ ਚੱਲ ਜਾਂਦਾ ਏ।
ਹਾਂਜੀ।
ਤੇ ਬਾਕੀ ਜਦੋਂ ਆਪਾਂ ਤਾਂ ਇਹੀ ਗੱਲ ਕਹਿ ਬਾਈ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਕਿ ਨਹੀਂ?
ਚੋਕੇ। ਹਾਂਜੀ।
ਉਹ ਆਪਣਾ ਉਹ ਸਿਸਟਮ ਹੀ ਨਹੀਂ ਵੀ ਆਪਾਂ ਮਾਰਦੇ ਬਾਈ ਕਰਾਂ ਦੋਨਾਂ ਦੋਨਾਂ ਦੀਆਂ ਮਾਰਦੀ ਧਾਰਾਂ ਕਰੋ ਚੈੱਕ ਬਈ ਹਨਾ।
ਆ ਲਓ, ਆ ਮੋਟਰਾਂ ਵਾਲਾ ਕੰਮ ਹੀ ਹੈ ਜੀ।
ਦੂਜੀਆਂ ਵੀ ਕਰਾਂ ਮਾਰਦੀ ਬਾਈ, ਫਿਰ ਮੈਂ ਥੋੜਾ ਦੂਰ ਹੋ ਜੂਗਾ ਉਹਦੇ। ਲਓ ਜੀ, ਹੁਣ ਜਮਾ ਇੱਕ ਨੰਬਰ ਆ ਬਾਈ ਹਨਾ।
ਆ ਲਓ ਬਸ। ਹਾਂਜੀ
ਮਾਰ ਦੇ ਬਾਈ ਕਰਾਂ ਮਾੜਾ ਜਿਹਾ ਤੇ ਬਾਈ ਕਫ ਮੋੜੀ ਮਾੜਾ ਜਿਹਾ, ਕਫ ਮੋੜੀ ਝੱਗੇ ਦੇ, ਹਾਂ ਉਹ ਫਿਰ ਧਾਰ ਨਹੀਂ ਦਿਖਦੀ ਉਹਦੇ ਚ।
ਹਾਂਜੀ
ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਮੌਸਮ ਚੱਲਦਾ ਬਾਈ, ਗੱਬਣ ਤੋਕੜਾਂ ਵੀ ਹੋ ਗਈਆਂ ਤਾਂ ਵੀ 10-10 15-15 ਹਜ਼ਾਰ ਜਾਂਦੀਆਂ ਨੇ ਵੱਧ ਜਾਣਾ ਇਹਨਾਂ ਨੇ ਕਿ ਨਹੀਂ?
ਹਾਂਜੀ ਹਾਂਜੀ
ਬਾਕੀ ਇੱਕ ਚੀਜ਼ ਹੋਰ ਮੈਂ ਕਹਿੰਦਾ ਨਾ ਬਾਈ, ਤੇਰਾ ਚੱਲ ਆਇਆ ਬਾਈ ਆਪਣਾ ਤਾਂ ਉਨੀ ਕੁ ਖੁਰਾਕ ਜੀ ਤੇ ਪਾਲੀਆਂ ਹੋਈਆਂ ਕਿ ਨਹੀਂ, ਕੋਈ ਲੇਟੀ ਲੂਟੀ ਕੋਈ।
ਹਾਂਜੀ। ਆਪਾਂ ਗਾਂ ਹੀ ਬਾਈ ਮੈਨੇ 12-13 ਕਿਲੋ ਵਾਲੀ ਗਾਂ ਲਿਆਉਂਦੇ ਆ, ਇਹ ਨਹੀਂ 2-2 ਕਿਲੋ ਵਾਲੀਆਂ ਲਿਆ ਕੇ ਤੇ ਐਵੇਂ 13-13 ਕਿਲੋ ਕਹਿਣਾ। ਨਾ, ਆਪਾਂ ਗਾਂ ਉਹੀ ਲੈਣੀ ਜਿਹੜਾ 12-13 ਕਿਲੋ ਦੁੱਧ ਦੱਸਦਾ।
ਹਾਂ ਬਿਲਕੁਲ ਹੈ ਨਾ ਬਾਈ। ਹਾਂ ਬਾਈ ਜੇ ਹੁਣ ਮੰਨ ਕੇ ਚੱਲ 12-13 ਕਿਲੋ ਵਾਲੀ ਆ, ਜੇ ਆਪਣੇ ਕੋਲੇ ਨਾਰਮਲ ਸੇਵਾ ਵੀ ਆ ਤਾਂ 10 ਤੇ ਆ ਜਾਊਗੀ, 9 ਤੇ ਆ ਜਾਊਗੀ।
ਹਾਂਜੀ, ਆ ਜੂਗੀ। ਹਾਂਜੀ।
ਇਹ ਨਹੀਂ ਨਾ ਵੀ ਜੇ ਆਪਾਂ 8-9 ਕਿਲੋ ਵਾਲੀ ਲੈ ਲਈ ਤੇ ਉਹ 14 ਤੇ ਜਾਣੀ ਨਹੀਂ ਉਹ, ਕਿ ਨਹੀਂ?
ਨਾ,
ਧਾਰ ਬਾਈ ਪੋਲੀ ਬਹੁਤ ਆ ਹਨਾ, ਮਿੰਟ 'ਚ ਹੀ ਆ ਗਈ ਦਾ ਇਹਨੂੰ ਹਨਾ।
ਪੋਲੀ ਪੋਲੀ ਰੂੰ ਵਰਗੀ। ਹਾਂਜੀ ਆ ਇੱਕ ਇੱਕ ਸਾਰ ਪੈਂਦੀਆਂ ਨਾਲੇ, ਇਹ ਨਹੀਂ ਵੀ ਕੋਈ।
ਆਹ ਦੇਖੋ ਜੀ ਚੋਣ ਜਾਣ ਨਾ ਕਰਮ ਵਾਲੀ ਨੂੰ।
ਆ ਲਓ। ਫੇਰ ਕੋਈ ਧਾਰ ਵੱਧ ਘੱਟ ਨਹੀਂ।
ਧਾਰ ਦਾ ਵੀ ਨਾ ਬਾਈ ਕਹਿੰਦਾ ਫਰਕ ਹੋਊਗਾ ਕੋਈ, ਹਨਾ।
ਨਾ।
ਬਾਕੀ ਯਾਰ ਦੁੱਧ ਇੱਕ ਤਾਂ ਜਿਹੜਾ ਗੱਭਣ ਪਸ਼ੂ ਦਾ ਮੂੰਹ ਵਾਲਾ ਦੁੱਧ ਹੁੰਦਾ ਬਾਈ, ਇਹਦਾ ਮੈਂ ਕਹਿੰਦਾ ਵੀ ਚੋਣ ਵਾਲਾ ਦੁੱਧ ਆ ਕਰਮ ਵਾਲਾ ਦਾ, ਕਿ ਨਹੀਂ?
ਚੋਣ ਵਾਲਾ ਜੀ, ਹਾਂਜੀ।
ਇਹਦਾ ਕੋਈ ਹਿੰਮਤ ਰੱਖੇ, 40000 ਰੁਪਏ ਚ ਆਉਂਦਾ ਵੀ ਕੁਛ ਨਹੀਂ।
ਹਾਂਜੀ।
ਬੰਦਾ ਆਪਦੀ ਚੋਣ ਦੀ ਹਿੰਮਤ ਰੱਖੇ ਕਿ ਨਹੀਂ?
ਚੋਣ ਦੀ।
ਹੱਥ ਨੇ ਆ ਕੇ ਫੇਰ ਚੋ ਲਵੇ। ਮੈਂ ਕਹਿੰਦਾ ਵੀ 8 ਕੁ ਦਾ ਟਾਈਮ ਹੋ ਗਿਆ ਨਾ, ਆਪਾਂ ਕਰਾਂ ਦਿਖਾ ਵੀ ਦਿੰਦੇ ਆ, ਹਨਾ।
ਫੇਰ ਝੋਲੇ, ਹਾਂਜੀ। ਹਾਂਜੀ।
ਚਲੋ ਜੇ ਕੋਈ ਬੰਦਾ ਪਹਿਲਾਂ ਆ ਜੂ ਤਾਂ ਉਹਦਾ ਥੋੜਾ ਜਿਹਾ ਟਾਈਮ ਦਾ ਫਰਕ ਪੈ ਜਾਊਗਾ। ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
13 ਕਿੱਲੋ ਜੀ।
13 ਕਿੱਲੋ ਦੁੱਧ ਬਾਈ, ਹਨਾ?
ਹਾਂਜੀ।
ਤੇ ਕੀ ਮੁੱਲ ਚ ਦੇਣੀ ਆਪਾਂ ਇਹ?
ਇਹ 40000 ਚ ਪਹੁੰਚ ਕਰਾ ਦਿਆਂਗੇ।
ਲਓ ਜੀ ਮਿੱਤਰੋ, ਲੁੱਟ ਲੋ ਕਰਾਂ ਮੇਲਾ ਬਾਈ, ਕਿ ਨਹੀਂ? ਇਹ ਬਾਅਦ ਚ ਕਿੱਥੇ ਜਿਹੜੇ ਸੱਜਣ ਫੋਨ ਕਰ ਦਿੰਦੇ ਬਾਈ ਯਾਰ ਉਹਦਾ ਫੋਨ ਨਹੀਂ ਚੱਕਦਾ, ਫਿਰ ਫੋਨ ਕਾਹਦਾ ਚੱਕਣਾ ਤਾਂ ਬਹਿ ਗਈ ਕਿ ਨਹੀਂ?
ਹਾਂਜੀ।
ਆਹ ਚੈੱਕ ਕਰੋ ਬਾਈ, ਇਹ ਵੀ ਨੇੜੇ ਕਰ ਲਈ ਬਾਲਟੀ ਬਾਈ।
ਕੋਈ ਨਹੀਂ, ਕੋਈ।
ਆਹ ਬਾਲਟੀ ਨੇੜੇ ਕਰ ਲਈ ਮਾੜੀ ਇਹ, ਹਾਂ। ਬਾਕੀ ਥਣ ਬਹੁਤ ਸੋਹਣਾ ਚਵਾਈ ਵਾਲਾ ਲੱਗਿਆ ਬਾਈ, ਕਿ ਨਹੀਂ?
ਹਾਂਜੀ। ਹਾਂਜੀ।
ਮੁੱਠੀ ਨਾਲ ਚੋਈ ਚਲੋ, ਅੰਗੂਠੇ ਨਾਲ ਚੋਈ ਚਲੋ, ਹਨਾ?
ਜਿਹੜਾ ਮਰਜੀ ਚੋ ਲੇ।
ਸਾਈਜ਼ ਬੜਾ ਸੋਹਣਾ ਥਣ ਦਾ।
ਜਵਾਕ ਚੋ ਲੇ ਲੈ, ਰੂੰ ਵਾਂਗੂ ਆਉਂਦੀ ਲੈ।
ਉਹ ਮਾੜਾ ਜਿਹਾ ਥਣ ਤੇ ਬਈ ਉਹ ਲਾਗਾ ਲੱਗਿਆ ਹੋਇਆ, ਉਹਦਾ ਕਰਕੇ ਕਰਦੀ ਹੈ ਨਾ ਪਰਲੇ ਥਣ ਤੇ।
ਕਿੱਥੇ ਜੀ? ਇਹਦੇ ਜੀ?
ਇਹ ਇੱਧਰਲੇ ਤੇ, ਮਗਰਲੇ ਤੇ, ਇਹ ਉਹ ਦੇ ਪਰਲੇ ਤੇ ਦੇਖ।
ਹੈਗਾ ਜੀ। ਆਵੇ ਬੜਾ ਮੜਾ ਕਰਦੀ ਹੈ।
ਹਾਂ, ਉਹਦਾ ਕਰਕੇ ਮਾੜਾ ਜਿਹਾ ਕਰਦੀ ਹੈ ਪੈਰ, ਹਨਾ। ਕਈ ਵਾਰੀ ਉਹ ਜਿਹੇ ਪੱਕੇ ਪੱਕੇ ਥਾਂ ਤੇ ਬੰਨਣਾ ਹੋ ਜਾਂਦਾ, ਹਨਾ।
ਹਾਂਜੀ। ਆ ਲੈ ਬਾਈ, ਕਰਤੀ ਜਮਾਂ ਖਾਲੀ।
ਓਕੇ, ਹਨਾ। ਦੂਜੀ ਦੀਆਂ ਵੀ ਮਰਾ ਦਈਏ ਧਾਰਾਂ ਬਾਈ, ਹਨਾ।
ਹਾਂਜੀ ਹਾਂਜੀ। ਆ ਲੈ ਵੀਰੇ।
ਆਹ ਕਰ ਲਓ ਚੈੱਕ, ਹਨਾ। ਇਹਨੂੰ ਖਾਲੀ ਹੁੰਦੀ ਮੰਨ ਲਓ ਕਿਲੋ, ਮੰਨ ਲਓ 2 ਕਿਲੋ ਮੰਨ ਲਓ, ਕਿ ਨਹੀਂ?
ਹਾਂਜੀ।
ਆਪਾਂ ਇਹਦੀ ਵੀ ਕਰਮ ਵਾਲੀ ਦੀ ਹੈ ਨਾ ਚਵਾਈ ਕਰਕੇ ਦਿਖਾਈਏ। ਇਹ ਵੱਛੀ ਬੜੀ ਸੋਹਣੀ ਆ ਬਾਈ, ਹਨਾ ਕਿ ਨਹੀਂ?
ਹਾਂਜੀ। ਹਾਂਜੀ।
ਤੇ ਬਾਈ ਉਹ ਜਿਵੇਂ ਆਪਾਂ ਸੂਈਆਂ ਦਾ ਤਾਂ ਉਹ ਤਾਂ ਜਿਵੇਂ ਆਪਾਂ ਨੂੰ ਅਗਲਾ ਦੱਸ ਦਿੰਦਾ ਹਨਾ, ਹੋ ਸਕਦਾ ਘੱਟ ਵੀ ਹੋਇਆ ਹੋਵੇ ਟਾਈਮ ਕਿ ਨਹੀਂ, ਪਰ ਆਪਾਂ ਦੱਸ ਕੇ ਤਾਂ ਦਿੰਦੇ ਜਿਵੇਂ ਆਪਾਂ ਨੂੰ ਅਗਲੇ ਨੇ ਕਹਤਾ ਆਪਾਂ ਉਵੇਂ ਦੱਸ ਦੀ ਕਿ ਨਹੀਂ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਈ ਵਾਰੀ ਕਿਸੇ ਦਾ ਬੱਚਾ ਮਰ ਜਾਂਦਾ ਜਾਂ ਹੋਰ ਹੋ ਜਾਂਦਾ, ਕੋਈ 100 ਹੋ ਜਾਂਦਾ, ਕਈ ਵਾਰੀ ਘਰੇ ਹੀ ਨਹੀਂ ਅੱਜ ਕੱਲ ਸਾਂਭਣ ਵਾਲਾ ਹੈਗਾ, ਅਗਲਾ ਕਹਿੰਦਾ ਯਾਰ ਦੇ ਦੋ ਪਰੇ ਕਿ ਨਹੀਂ।
ਹਾਂਜੀ। ਹਾਂ, ਇਹ ਤਾਂ ਹੈ ਬਾਈ।
100 ਗੱਲਾਂ ਬਣ ਜਾਂਦੀਆਂ ਏ। ਹੁਣ ਆਹ ਵੱਛੀ ਦਾ ਜਿਹੜੇ ਹਿਸਾਬ ਨਾਲ ਲੇਵਾ ਹਰਾ ਏ, ਤੇ ਜੇ ਕਿਸੇ ਕਿਸੇ ਨੇ ਗਲਤ ਕੰਮ ਕਰਨਾ ਹੋਵੇ ਤਾਂ ਅਗਲਾ 60 65,000 ਰੁਪਏ ਮੰਗੇ ਕਿ ਨਹੀਂ।
ਹਾਂਜੀ। ਆ ਦੋਵਾਂ ਦੇ ਇੰਨੇ ਨੇ ਲੇਵੇ, ਵੇਖ ਲਓ। ਹਾਂਜੀ।
ਬਾਕੀ ਚਲੋ ਰੱਬ ਓਨਾ ਕੁ ਦੇਈ ਜਾਵੇ ਕਿ ਨਹੀਂ, ਬਾਹਲਾ ਲਾਲਚ ਵੀ ਨਹੀਂ ਚੰਗਾ ਕਿ ਨਹੀਂ।
ਹਾਂਜੀ। ਹਾਂਜੀ।
ਕਾਹਨੂੰ। ਇਹ ਵੀ ਭੁੱਲ ਗਈ ਆ ਬਈ,
ਪੋਲੀ ਰੂੰ ਵਰਗੀ।
ਰੰਗ ਰੂਪ ਬੜਾ ਵੱਛੀ ਨੂੰ ਬਈ ਹਨਾ।
ਹਾਂਜੀ।
ਬਾਕੀ ਦੁੱਧ ਦਾ ਥੋੜਾ ਬਹੁਤਾ ਕਈ ਵਾਰੀ ਫਰਕ ਪੈ ਸਕਦਾ ਹੈ ਕਿਉਂਕਿ
ਆ ਜਾਂਦੇ ਉਧਰ, ਉਧਰ ਵੀ ਜਾਂਦੇ ਬਹੂ। ਆ ਲਓ ਜੀ,
ਤੂੰ ਹਾਂ ਆਹ ਦੇਖੋ ਹਨਾ, ਕਿਉਂਕਿ ਚੋਣ ਚਾਣ ਦਾ ਅੱਧੇ ਹਾਂ ਬਾਈ ਬੜਾ ਸੋਹਣਾ ਚੋਣ ਆ ਹਨਾ।
ਆ ਲਓ। ਹਾਂਜੀ।
ਬਾਈ ਦੂਜੀ ਵੀ ਵਿਖਾਈ ਇਹਦੀ ਧਾਰ ਮਗਰੋਂ ਵੀ। ਚੱਕੋ ਬਈ, ਹੈ ਨਹੀਂ ਕੋਈ ਭੂਰ ਛਿੱਟਾ ਬਾਈ ਹਨਾ।
ਆ ਲਓ ਜੀ। ਨਾ ਜੀ,
ਬਾਈ ਚੋਣ ਹੀ ਬੜਾ ਸੋਹਣਾ, ਡਾਂਗ ਵਰਗਾ ਚੋਣ ਆ ਹਨਾ।
ਐ ਆਉਂਦੀਆਂ ਮੋਟਰਾਂ ਵਾਂਗੂ।
ਆਹ ਦੇਖੋ ਹਨਾ ਬਾਈ, ਅੱਗੇ ਬਾਈ ਹਜੇ ਤੂੰ ਥੱਕ ਜਾਂਦਾ ਨਾ ਤੇ ਪੋਲੀਆਂ ਹਨਾ ਧਾਰਾਂ ਕਿ ਨਹੀਂ।
ਹਾਂ।
ਕਈ ਵਾਰੀ ਜੇ ਬੰਦੇ ਤੋਂ ਬੁੜੀਆਂ ਦੀ ਚਵਾਈ ਹੋਰ ਹੁੰਦੀ ਹੈ, ਬੰਦੇ ਦੀ ਚਵਾਈ ਹੋਰ ਹੁੰਦੀ ਹੈ ਹਨਾ।
ਹਾਂਜੀ।
ਮੈਂ ਕਹਿੰਦਾ 1-1.5 ਮਿੰਟ 'ਚ ਹੀ ਆ ਗਈ ਤਾੜ ਨੂੰ ਹਨਾ।
ਹਾਂ।
ਇਹ ਤਾਂ ਬਈ ਜਿਹੇ ਜੇ ਤੂੰ ਇਹਨਾਂ ਦੇ ਮੁੱਲ ਕਰਦੇ ਦੋਨਾਂ ਦੇ ਹਨਾ, ਇਹ ਤਾਂ ਆਪਦੇ ਦੁੱਧ 'ਚ ਵੀ ਪੈਸੇ ਪੂਰੇ ਕਰਨਗੀਆਂ ਕਿ ਨਹੀਂ।
ਹਾਂਜੀ। ਕਰਨੀਆਂ ਕਰਨੀਆਂ ਬਾਈ, ਉਹ ਬਾਖੜਾਂ ਵਾਲਾ ਕੰਮ ਹੈ ਨਹੀਂ ਨਾ ਆਪਣੇ ਕੋਲੇ।
ਹਾਂ, ਦੁੱਧ 'ਚ ਵੀ ਪੈਸੇ ਪੂਰੇ ਕਰਦੀਆਂ ਹਨਾ। ਬਾਕੀ ਚਲੋ ਬਾਈ ਤੁਹਾਡੀ ਸਮਝ ਆ, ਅਸੀਂ ਤਾਂ ਆਪਦੀ ਚੀਜ਼ ਚੰਗੀ ਕਹਿਣੀ ਕਹਿਣੀ ਹੈ ਕਿ ਨਹੀਂ।
ਹਾਂਜੀ। ਕਹਿਣੀ ਕਹਿਣੀ ਹੈ ਜੀ। ਹਾਂਜੀ।
ਤੁਸੀਂ ਆਪਦੀ ਅੱਖਾਂ ਨਾਲ ਦੇਖ ਕੇ ਪਰਖ ਕੇ ਲਓ, ਉਹਦੇ ਵਰਗੀ ਕੋਈ ਰੀਸ ਨਹੀਂ ਬਾਈ ਕਿ ਨਹੀਂ।
ਲਓ। ਹਾਂਜੀ ਹਾਂਜੀ।
ਆਹ ਦੇਖੋ ਵੀ ਚੋਣ ਹਨਾ, ਹਾਲਾਂਕਿ ਆਮ ਬੰਦਾ ਝੱਗ ਮਟਾਉਂਦਾ ਬਣਾਉਂਦਾ ਹੁੰਦਾ, ਬਾਈ ਝੱਗ ਢਾਉਂਦਾ ਪਿਆ ਵੀ
ਢਾਉਂਦਾ ਢਾਉਂਦਾ, ਬਾਲਟੀਆਂ ਭਰ ਜਾਂਦੀਆਂ ਮਿੰਟੋ ਮਿੰਟੀ।
ਉਹ ਸਾਈਡ ਤੋਂ ਦੇਖੋ ਉੱਥੇ ਮਾਰਦਾ ਵੀ ਝੱਗ ਘੱਟ ਬਣੇ ਹਨਾ।
ਹਾਂਜੀ।
ਵੀ ਉਹ ਆਇਆ ਵੀ ਇਹਦੇ ਸੀ ਦੁੱਧ ਆ ਜਾਵੇ।
ਹਾਂ।
ਚਲੋ, ਕਿਉਂਕਿ ਥੋੜਾ ਬਹੁਤਾ ਬਾਈ ਜਿਵੇਂ ਚਵਾਈ ਦਾ ਹੋ ਜਾਂਦਾ ਹਨਾ, ਜਿਵੇਂ ਟਾਈਮ ਹੋ ਗਿਆ ਆਪਾਂ ਨੂੰ।
ਹਾਂਜੀ, ਹਾਂਜੀ, ਪੈ ਜਾਂਦਾ ਫਰਕ।
ਫਰਕ ਪੈ ਜਾਂਦਾ ਹਨਾ।
ਹੁਣ 8-9 ਵਜੇ, 8:30, 8 ਵਜੇ ਪਏ ਆ।
ਹਾਂ।
ਕਿੱਥੇ 5-6 ਵਜੇ ਚੋ ਜਾਣੀ।
ਹਾਂ, ਫਰਕ ਪੈ ਜਾਂਦਾ 2-2.5 ਘੰਟੇ ਦਾ ਹਨਾ।
ਹਾਂਜੀ। ਚਵਾਈ ਚੁਈ ਦਾ ਓਕੇ ਆ ਜਮਾਂ।
ਹਾਂ।
ਦੋਵਾਂ ਦੀ।
ਬਿਲਕੁਲ ਨਾ ਬਈ।
ਉਵੇਂ ਮਾਰਨੀ ਹੋਵੇ ਤਾਂ ਬਾਲਟੀ ਹੋਰ ਲਿਆਉਣੀ ਪੈਣੀ ਇੱਕ, ਜੇ ਵਿਚਾਲੇ ਹੀ ਮਾਰਨੀ ਹੋਣ ਤਾਂ।
ਹਾਂ। ਬਾਕੀ ਉਹ ਚਾਰੂ ਆ ਬਾਈ, ਜਿਵੇਂ ਦਾਣਾ ਪਾਤਾ ਹਨਾ, ਗੱਡ ਲਿਆ ਦਾਣੇ ਜਨ ਕਿ ਨਹੀਂ?
ਹਾਂਜੀ। ਹਾਂਜੀ।
ਚਾਰੂ ਪਸ਼ੂ ਦੁੱਧ ਆਰਾਮ ਨਾਲ ਕੱਢ ਜਾਂਦਾ ਕਿ ਨਹੀਂ?
ਹਾਂਜੀ।
ਤੇ ਬਾਈ ਇਹਦੇ ਥੱਲੇ ਦੱਸ ਕਿੰਨਾ ਦੁੱਧ ਚਵਾਵੇਂਗਾ?
ਇਹਦੇ ਥੱਲੇ 12 ਕਿੱਲੋ।
12 ਕਿੱਲੋ ਦੁੱਧ ਬਾਈ ਹਨਾ?
ਹਾਂਜੀ।
ਤੇ ਕੋਈ ਵੀ ਸੱਜਣ ਚੋ ਕੇ ਲੈ ਜੇ ਨਾ?
ਚੋ ਕੇ, ਚੋ ਕੇ ਦੋ ਟਾਈਮ।
ਤੇ 12 ਕਿੱਲੋ ਦੁੱਧ, ਤੇ ਇਹਦਾ ਮੁੱਲ ਕੀ ਕਰਨਾ ਬਾਈ ਆਪਾਂ?
ਇਹ ਵੀ 40,000 ਪਹੁੰਚ ਕਰਾ ਦੇਣੀ।
ਇਹਦੀ ਵੀ ਪਹੁੰਚ ਹੋ ਜਾਊਗੀ?
ਹਾਂਜੀ।
ਲਓ ਵੀ ਮਿੱਤਰੋ, ਇਹਦੀ ਵੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਹਾਂਜੀ।
ਮੁੱਲ ਇਹਦਾ 40,000 ਆ।
ਹਾਂਜੀ।
ਦੁੱਧ ਕੋਈ ਵੀ ਬੰਦਾ ਇੱਕ ਡੰਗ, ਦੋ ਡੰਗ ਆਪਦੀ ਐਨ ਤਸੱਲੀ ਕਰਕੇ ਲੈ ਕੇ ਜਾਵੇ ਜਦੋਂ ਤਸੱਲੀ ਹੁੰਦੀ ਆ ਆਪਦੀ, ਉਦੋਂ ਖੋਲੋ ਕਿ ਨਹੀਂ?
ਤਸੱਲੀ ਕਰਕੇ ਲੈ ਜੇ। ਹਾਂਜੀ। ਉਦੋਂ ਖੋਲੋ ਜੀ।
ਬਾਅਦ 'ਚ ਨਾ ਤੁਹਾਨੂੰ ਕੋਈ ਲੱਗੇ, ਨਾ ਆਪਾਂ ਨੂੰ ਕੋਈ ਲੱਗੇ ਕਿ ਨਹੀਂ?
ਹਾਂਜੀ, ਹਾਂਜੀ।
ਹਾਂ ਵੀ ਚਵਾਈ ਦਾ ਕਈ ਵਾਰੀ ਅੱਗਾ ਪਿੱਛਾ ਹੋ ਜਾਂਦਾ ਏ।
ਹੋ ਜਾਂਦਾ, ਹੋ ਜਾਂਦਾ ਬਈ।
ਜਿਵੇਂ ਹੁਣ ਘੰਟੇ 2 ਘੰਟਿਆਂ ਦਾ ਫਰਕ ਪੈ ਗਿਆ, ਉਹ ਹੱਥ ਨੇ ਤੁਸੀਂ ਚੋਵੋਗੇ ਤਾਂ ਫਰਕ ਪੈ ਜੂਗੀ, ਪਰ ਬਾਹਲਾ ਨਹੀਂ ਪਊਗਾ ਕਿ ਨਹੀਂ?
ਨਹੀਂ, ਬਾਹਲਾ ਨਹੀਂ ਪੈਂਦਾ।
ਹਾਂ, ਬਾਕੀ ਆਹ ਤੁਸੀਂ ਦੇਖੋ ਬਾਈ ਨੇ ਚਵਾਈ ਕਰਕੇ ਦਿਖਾਤੀ ਆ।
ਹਾਂਜੀ।
ਧਾਰਾਂ ਧੂਰਾਂ ਮਾਰ ਕੇ ਦਿਖਾ ਤੀਆਂ। ਇਹਦਾ ਮਤਲਬ ਸਮਝ ਲਓ ਤੁਸੀਂ ਇਹ ਵਿਹਲੀ ਹੋ ਗਈ।
ਹਾਂਜੀ।
ਜਾਂ ਤੁਸੀਂ ਮੰਨ ਲਓ ਕਿੱਲੋ ਦੁੱਧ ਹੀ ਦਿੱਤਾ ਇਹਨੇ।
ਹਾਂਜੀ।
ਤੁਸੀਂ ਆਪਦੀ ਇੱਕ ਡੰਗ, ਦੋ ਡੰਗ, ਜਦੋਂ ਐਨ ਤੁਹਾਡੀ ਤਸੱਲੀ ਹੁੰਦੀ ਆ, ਉਦੋਂ ਤੁਸੀਂ ਪੈਸਾ ਦੇ ਕੇ ਆਪਦੀ ਚੀਜ਼ ਖੋਲੋ ਕਿ ਨਹੀਂ? ਕਿਉਂਕਿ ਬਾਈ ਨੇ ਪਾਟਿਆ ਨੋਟ ਨਹੀਂ ਲੈਣਾ, ਤੁਸੀਂ ਮਾੜੀ ਚੀਜ਼ ਕਾਹਤੋਂ ਲੈਣੀ ਹੈ ਕਿ ਨਹੀਂ?
ਹਾਂਜੀ।
ਆਹ ਤੁਸੀਂ ਦੇਖੋ। ਤੇ ਬਾਈ ਜਾਂਦੇ ਜਾਂਦੇ ਆਪਣੇ ਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦੀਂ ਬਾਈ, ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ ਸੌਖਾ ਹੋ ਜਾਏ।
ਪਿੰਡ ਆਪਣਾ ਕੋਟਕੋਟ ਖੁਰਦ ਆ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ, ਤਹਿਸੀਲ ਤਲਵੰਡੀ ਭਾਈ, ਮੋਬਾਈਲ 99159 94538।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਚਾਰਾਂ ਜਾਨਵਰਾਂ ਦੇ ਰੇਟ ਹੀ ਮੈਂ ਕਹਿੰਦਾ ਵੀ 30,000 ਤੋਂ ਲੈ ਕੇ 40,000 ਰੇਟ ਦੇ ਵਿੱਚ ਵਿੱਚ ਆ, ਕਿਉਂਕਿ ਜਾਨਵਰਾਂ ਦੇ ਰੇਟ ਨਾਰਮਲ ਹੁੰਦੇ ਕਰਕੇ ਕੁਝ ਕੁ ਮਿੰਟਾਂ ਦੇ ਵਿੱਚ ਵਿੱਚ ਹੀ ਬਾਈ ਦੇ ਜਿਹੜੇ ਸੌਦੇ ਹੋ ਜਾਂਦੇ ਆ।
ਹਾਂਜੀ।
ਫਿਰ ਦੋ ਚੌਂ ਦਿਨਾਂ ਨੂੰ ਹੋਰ ਜਾਨਵਰ ਲਿਆਊਗਾ, ਉਹਨਾਂ ਦੀ ਵੀਡੀਓ ਪਾਵਾਂਗੇ। ਵੀਡੀਓ ਦੇ ਨਾਲ ਲਗਾਤਾਰ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਾਨਵਰ ਨੂੰ ਕਿਸੇ ਨੂੰ ਵੀ ਖਰੀਦਣਾ, ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।